ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਪੰਜ ਸੱਤ ਦਿਨਾਂ ਦੇ ਮੌਸਮ ਦੀ, ਯਾਨੀ ਕਿ ਪੰਦਰਾਂ ਅਕਤੂਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਕੋਈ ਆਸਾਰ ਹੈ ਜਾਂ ਨਹੀਂ ਹੈ, ਇਹ ਵੀ ਤੁਹਾਨੂੰ ਦੱਸਾਂਗੇ, ਅਤੇ ਮੌਸਮ ਕਿਵੇਂ ਦਾ ਰਹਿ ਸਕਦਾ ਆਉਂਦੇ ਦਿਨਾਂ ਦੇ ਵਿੱਚ, ਇਹ ਵੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸੈਟਲਾਈਟ ਤਸਵੀਰਾਂ ਜੇਕਰ ਐਸੇ ਲਈ ਤੁਹਾਡੇ ਨਾਲ ਸਾਂਝੀਆਂ ਕਰੀਏ ਤੇ ਪੰਜਾਬ ਦੇ ਵਿੱਚ ਮੌਸਮ ਬਿਲਕੁਲ ਸਾਫ਼ ਬਣਿਆ ਹੋਇਆ। ਅੱਜ ਦਸ ਅਕਤੂਬਰ ਦਾ ਦਿਨ ਹੈ ਜੀ, ਅਤੇ ਲਗਭਗ ਬਹੁਤੇ ਭਾਗਾਂ ਦੇ ਵਿੱਚ ਜਿਹੜੀਆਂ ਨੇ ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਰੌਂਕ ਰਹੀਆਂ ਨੇ, ਅਤੇ ਅੱਜ ਦਿਨ ਭਰ ਇਹ ਹਵਾਵਾਂ ਚੱਲਦੀਆਂ ਰਹਿਣਗੀਆਂ ਅਤੇ ਦਿਨ ਦਾ ਮੌਸਮ ਵੀ ਲਗਭਗ ਸਾਫ਼ ਹੀ ਰਹੇਗਾ। ਜੇਕਰ ਆਉਂਦੇ ਆਪਾਂ ਚਾਰ ਪੰਜ ਦਿਨਾਂ ਦੀ ਗੱਲ ਕਰਦੇ ਹਾਂ ਜੀ, ਆਥਣ ਸਵੇਰੇ ਠੰਡਕ ਹੈ ਜਿਹੜੀ ਵਧੇਗੀ, ਰਾਤਾਂ ਦਾ ਪਾਰਾ ਹੇਠਾਂ ਜਾਏਗਾ, ਜਿੱਥੇ ਜਿਹੜੇ ਰਾਤਾਂ ਦੇ ਟੈਂਪਰੇਚਰ ਹੈ ਉਹ ਪੰਦਰਾਂ ਤੋਂ ਲੈ ਕੇ ਅਠਾਰਾਂ, ਉੱਨੀ, ਵੀਹ ਦੇ ਆਸ-ਪਾਸ ਚੱਲਦੇ ਪਏ ਨੇ, ਇਹਨਾਂ ਦੇ ਵਿੱਚ ਹਾਲੇ ਹੋਰ ਗਿਰਾਵਟ ਦਰਜ ਕੀਤੀ ਜਾਵੇਗੀ। ਪੰਦਰਾਂ ਦੇ ਆਸ-ਪਾਸ ਜਿਹੜਾ ਪਾਰਾ ਆ ਰਾਤਾਂ ਦਾ ਉਹ ਜਾ ਸਕਦਾ ਆਉਂਦੇ ਚਾਰ ਪੰਜ ਦਿਨਾਂ ਦੇ ਵਿੱਚ, ਯਾਨੀ ਕਿ ਠੰਡ ਜ਼ੋਰ ਫੜ ਸਕਦੀ ਹੈ ਰਾਤਾਂ ਦੀ, ਅਤੇ ਆਥਣ ਸਵੇਰੇ ਠੰਡਕ ਵਧੇਗੀ, ਅਤੇ ਇਸ ਲਈ ਜਿਹੜਾ ਆਪਣਾ ਅਸੀਂ ਬਚ ਕੇ ਰਹਿਣਾ, ਖਾਸ ਕਰ ਬਜ਼ੁਰਗ ਨੇ ਜਿਹੜੇ ਪੇਸ਼ੈਂਟ ਨੇ ਔਰ ਬੱਚੇ ਨੇ, ਇਹਨਾਂ ਦਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਿਆ ਜਾਵੇ ਆਉਂਦੇ ਪੰਜ ਸੱਤ ਦਿਨਾਂ ਤੱਕ, ਕਿਉਂਕਿ ਠੰਡਕ ਜਿਹੜੀ ਆ ਹੁਣ ਜ਼ੋਰ ਫੜਦੀ ਨਜ਼ਰ ਆਏਗੀ। ਆਥਣ ਸਵੇਰੇ ਠੰਡ ਨੇ ਜ਼ੋਰ ਫੜਨਾ। ਸੋ ਮੀਂਹ ਵਾਲਾ ਕੋਈ ਸਿਸਟਮ ਫਿਲਹਾਲ ਅਗਲੇ ਪੰਜ ਦਿਨਾਂ ਦੇ ਵਿੱਚ ਆਉਂਦਾ ਨਜ਼ਰ ਨਹੀਂ ਆ ਰਿਹਾ। ਪੰਦਰਾਂ ਅਕਤੂਬਰ ਤੱਕ ਮੌਸਮ ਬਿਲਕੁਲ ਸਾਫ਼ ਰਹਿਣ ਦੇ ਆਸਾਰ ਨੇ, ਵੱਡੇ ਪੱਧਰ 'ਤੇ ਕੋਈ ਮੀਂਹ ਝੱਖੜ ਦੇ ਆਸਾਰ ਨਹੀਂ ਹੈ। ਹਾਲਾਂਕਿ ਇੱਧਰ ਕਰਨਾਟਕਾ ਹੋ ਗਿਆ, ਤਾਮਿਲਨਾਡੂ ਹੋ ਗਿਆ, ਬੰਗਾਲ ਹੋ ਗਿਆ, ਇੱਧਰਲੇ ਪਾਸੇ ਕੁਛ ਟੁੱਟਵੇਂ ਛਰਾਟੇ ਜਿਹੜੇ ਆ ਮੀਂਹ ਦੇ ਲੱਗਦੇ ਰਹਿਣਗੇ, ਕਿਉਂਕਿ ਬੰਗਾਲ ਦੀ ਖਾੜੀ ਤੋਂ ਇੱਧਰ ਮਾੜੇ ਮੋਟੇ ਛਿੱਟੇ ਛਰਾਟੇ ਜਿਹੜੇ ਆ ਦਰਜ ਹੁੰਦੇ ਰਹਿੰਦੇ ਨੇ ਸਮੇਂ ਦੇ ਨਾਲ। ਸੋ ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਦਰਜ ਹੋਣਗੇ। ਉੱਤਰ ਭਾਰਤ ਦੇ ਵਿੱਚ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੱਡੇ ਪੱਧਰ 'ਤੇ ਮੀਂਹ ਦੇ ਕੋਈ ਚਾਂਸ ਫਿਲਹਾਲ ਨਜ਼ਰ ਨਹੀਂ ਆ ਰਹੇ। ਜਿੱਥੇ ਦਰਿਆਵਾਂ ਦਾ ਪਾਣੀ ਚੜ੍ਹ ਗਿਆ ਸੀ ਬੀਤੇ ਚ ਤਿੰਨ ਚਾਰ ਦਿਨਾਂ ਦੇ ਵਿੱਚ, ਸਤਲੁਜ ਦੀ ਗੱਲ ਕਰੀਏ, ਬਿਆਸ ਦੀ ਗੱਲ ਕਰੀਏ, ਸੋ ਇਹਨਾਂ ਦਰਿਆਵਾਂ ਦਾ ਪਾਣੀ ਦਾ ਲੈਵਲ ਵੀ ਹੁਣ ਘਟਣਾ ਸ਼ੁਰੂ ਹੋ ਜਾਏਗਾ। ਭਾਖੜੇ ਦੀ ਗੱਲ ਕਰੀਏ, ਪੌਂਗ ਡੈਮ ਦੀ ਗੱਲ ਕਰੀਏ, ਸੋ ਡੈਮਾਂ ਦੇ ਵਿੱਚ ਵੀ ਪਾਣੀ ਦਾ ਫਲੋ ਜੇਕਰ ਪਿੱਛੋਂ ਘਟੇਗਾ ਅਤੇ ਅੱਗੇ ਰਿਲੀਜ਼ ਕੀਤਾ ਪਾਣੀ ਉਹਦੇ ਵਿੱਚ ਵੀ ਗਿਰਾਵਟ ਹੈ ਜਿਹੜੀ ਦਰਜ ਕੀਤੀ ਜਾਵੇਗੀ। ਕੁੱਲ ਮਿਲਾ ਕੇ ਜਿਹੜੇ ਹੁਣ ਹਾਲਾਤ ਨੇ ਉਹ ਠੀਕ ਠਾਕ ਰਹਿਣ ਦੇ ਆਸਾਰ ਨੇ। ਸਤਲੁਜ, ਬਿਆਸ ਅੱਗੇ ਹਰੀਕੇ ਹੈੱਡ 'ਤੇ ਆ ਕੇ ਮਿਲਦੇ ਨੇ, ਸੋ ਇੱਥੇ ਵੀ ਪਾਣੀ ਦੀ ਆਮਦ ਘਟੇਗੀ ਅਤੇ ਅੱਗੇ ਜਿਹੜੇ ਹੜ੍ਹਾਂ ਵਰਗੀ ਸਿਚੁਏਸ਼ਨ ਪਹਿਲਾਂ ਬਣੀ ਸੀ ਉਹਦੇ ਵਿੱਚ ਹੁਣ ਕਾਫੀ ਸੁਧਾਰ ਹੋਣਾ ਸ਼ੁਰੂ ਹੋ ਚੁੱਕਿਆ। ਫਿਲਹਾਲ ਆਉਂਦੇ ਵਾਲੇ ਦਿਨ ਜਿਹੜੇ ਉਹ ਠੀਕ ਠਾਕ ਰਹਿਣ ਦੇ ਆਸਾਰ ਨੇ। ਧੰਨਵਾਦ। ਸੋ ਇੱਕ ਨਜ਼ਰ ਜੀ ਜਾਂਦੇ ਜਾਂਦੇ ਆਪਾਂ ਤਾਜ਼ਾ ਅਪਡੇਟ 'ਤੇ ਲਵਾਵਾਂਗੇ ਤੁਹਾਨੂੰ, ਜੋ ਅੱਜ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ। ਦਸ ਅਕਤੂਬਰ ਦੀ ਤਰੀਕ ਪਈ ਹੋਈ ਆ, ਦਸ ਤੋਂ ਲੈ ਕੇ ਸੋਲਾਂ ਅਕਤੂਬਰ ਦਾ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਯਾਨੀ ਕਿ ਵੱਡੇ ਪੱਧਰ 'ਤੇ ਕੋਈ ਮੀਂਹ ਅਲਰਟ ਦੇ ਚਾਂਸ ਨਹੀਂ ਹੈ ਅਤੇ ਠੀਕ ਠਾਕ ਮੌਸਮ ਰਹਿਣ ਦੇ ਆਸਾਰ ਨੇ। ਧੰਨਵਾਦ।